ਸਾਰੇ ਧਿਆਨ ਨਾਲ ਸੁਣੋ। Sant Ravidas ਜੀ ਨੇ ਕਿਹਾ ਸੀ, ਜੇ ਤੁਸੀਂ ਵੀ ਆਪਣੀ ਜ਼ਿੰਦਗੀ ਬਦਲਣਾ ਚਾਹੁੰਦੇ ਹੋ, ਜੇ ਘਰ ਵਿੱਚ ਸੁੱਖ ਸ਼ਾਂਤੀ ਚਾਹੁੰਦੇ ਹੋ ਤੇ ਰਿਸ਼ਤਿਆਂ ਵਿੱਚ ਪਿਆਰ ਚਾਹੁੰਦੇ ਹੋ, ਤਾਂ ਇਹ ਗੱਲਾਂ ਆਪਣੇ ਦਿਲ ਵਿੱਚ ਲਿਖ ਕੇ ਰੱਖ ਲਿਓ। ਇਹ ਗੱਲਾਂ ਨੂੰ ਸੁਣ ਕੇ ਭੁੱਲ ਨਾ ਜਾਇਓ, ਕਿਉਂਕਿ ਇਹ ਗੱਲਾਂ ਤੁਹਾਡੇ ਪੂਰੀ ਜ਼ਿੰਦਗੀ ਕੰਮ ਆਉਣਗੀਆਂ। ਕਿਉਂਕਿ ਕਿਸਮਤ ਮੰਦਰਾਂ 'ਚ ਜਾਣ ਨਾਲ ਨਹੀਂ ਬਣਦੀ, ਕਿਸਮਤ ਦਿਲ ਸਾਫ਼ ਹੋਣ ਨਾਲ ਬਣਦੀ ਆ। ਜੇ ਤੁਸੀਂ ਸੱਚੀ ਸੀਰੀਅਸ ਹੋ ਆਪਣੀ ਲਾਈਫ ਨੂੰ ਲੈ ਕੇ, ਜੇ ਤੁਸੀਂ ਸੱਚੀ ਆਪਣੀ ਜ਼ਿੰਦਗੀ ਬਦਲਣਾ ਚਾਹੁੰਦੇ ਹੋ, ਤਾਂ ਇਸ ਵੀਡੀਓ ਨੂੰ ਪੂਰੀ ਐਂਡ ਤੱਕ ਜ਼ਰੂਰ ਦੇਖ ਕੇ ਜਾਇਓ, ਕਿਉਂਕਿ ਇਹ ਵੀਡੀਓ ਜੇ ਤੁਸੀਂ ਪੂਰੀ ਧਿਆਨ ਨਾਲ ਸੁਣ ਲੈਂਦੇ ਹੋ ਤਾਂ ਰੱਬ ਤੁਹਾਡੇ ਇੰਨੀ ਨੇੜੇ ਆ ਕੇ ਖੜਾ ਹੋ ਜਾਊਗਾ। ਤੁਸੀਂ ਖੁਦ ਕਮੈਂਟ ਕਰੋਗੇ ਫਿਰ ਇਸ ਵੀਡੀਓ ਤੇ ਕਿ ਵੀਰ ਜੀ, ਤੁਸੀਂ ਸਾਡੀ ਲਾਈਫ ਬਦਲ ਦਿੱਤੀ। ਅਤੇ ਵਿਸ਼ਵਾਸ ਰੱਖਿਓ, ਜੇ ਤੁਸੀਂ ਇਹ 5 ਗੱਲਾਂ ਜ਼ਿੰਦਗੀ ਵਿੱਚ ਹਮੇਸ਼ਾ ਯਾਦ ਰੱਖੋਗੇ ਤਾਂ ਤੁਹਾਨੂੰ ਰੱਬ ਨੂੰ ਲੱਭਣ ਦੀ ਲੋੜ ਨਹੀਂ ਪਵੇਗੀ, ਰੱਬ ਆਪਣੇ ਆਪ ਮਿਲ ਜਾਵੇਗਾ ਤੁਹਾਨੂੰ। ਕਹਿੰਦੇ ਹਨ ਸ਼ਬਦ ਸਮੁੰਦਰ ਵਰਗੇ ਹੁੰਦੇ ਨੇ, ਪਰ ਜਦੋਂ ਕੋਈ ਸੰਤ ਬੋਲਦਾ ਆ, ਉਹ ਸ਼ਬਦ ਨਹੀਂ, ਜੀਵਨ ਬਣ ਜਾਂਦੇ ਨੇ। Sant Ravidas ਜੀ ਵੀ ਇਹੋ ਜਿਹੇ ਸੀ। ਉਹਨਾਂ ਦਾ ਕੰਮ ਜੁੱਤੀਆਂ ਗੰਢਣਾ ਹੁੰਦਾ ਸੀ, ਪਰ ਸੋਚ ਇੰਨੀ ਉੱਚੀ ਕਿ ਰਾਜੇ ਵੀ ਉਹਨਾਂ ਦੀਆਂ ਗੱਲਾਂ ਸੁਣਨ ਆਉਂਦੇ ਸਨ। ਹਾਂਜੀ, ਤਾਂ ਚਲੋ ਹੁਣ ਗੱਲ ਕਰਦੇ ਹਾਂ Sant Ravidas ਜੀ ਦੀਆਂ ਉਹ 5 ਗੱਲਾਂ ਬਾਰੇ ਜਿਹੜੀ ਤੁਹਾਡੀ ਜ਼ਿੰਦਗੀ ਨੂੰ ਸੱਚੀ ਬਦਲ ਕੇ ਰੱਖ ਦੇਣਗੀਆਂ। ਅਸੀਂ ਹਰ ਗੱਲ ਨੂੰ ਸਿਰਫ ਦੱਸਾਂਗੇ ਨਹੀਂ, ਸੁਣਾਂਗੇ ਵੀ, ਉਹ ਵੀ ਪੂਰੀ ਡਿਟੇਲ ਦੇ ਵਿੱਚ। ਪੁਆਇੰਟ ਨੰਬਰ 1, ਮੰਦਾ ਕਿਸ ਨੂੰ ਆਖੀਏ। ਇੱਕ ਵਾਰ ਕਿਸੇ ਨੇ ਪੁੱਛਿਆ, ਰਵੀਦਾਸ, ਤੂੰ ਸਭ ਨੂੰ ਚੰਗਾ ਕਿਉਂ ਸਮਝਦਾ? ਤਾਂ ਰਵੀਦਾਸ ਜੀ ਨੇ ਜਵਾਬ ਦਿੱਤਾ, ਕਿਸ ਨੂੰ ਬੁਰਾ ਕਹੀਏ, ਅਸਲ ਵਿੱਚ ਕੋਈ ਬੁਰਾ ਨਹੀਂ ਹੁੰਦਾ। ਅਰਥ ਇਹ ਨਹੀਂ ਕਿ ਦੁਨੀਆ ਵਿੱਚ ਬੁਰਾਈ ਨਹੀਂ, ਪਰ ਸੱਚ ਇਹ ਸੀ ਕਿ ਬੁਰਾਈ ਮਨ ਵਿੱਚ ਜੰਮਦੀ ਆ, ਇਨਸਾਨ ਵਿੱਚ ਨਹੀਂ। ਇਹ ਗੱਲ ਵੀ ਸਾਡੀ ਜ਼ਿੰਦਗੀ ਬਦਲ ਸਕਦੀ ਆ। ਅਸੀਂ ਲੋਕਾਂ ਨਾਲ ਨਫ਼ਰਤ ਕਰਦੇ ਆ, ਪਰ ਅਸਲ ਦੁਸ਼ਮਣ ਉਹਦਾ ਦਿਲ ਨਹੀਂ, ਉਹਦਾ ਦਿਮਾਗ ਨਹੀਂ, ਉਹਦੀ ਸੋਚ ਆ। ਜੇ ਸੋਚ ਬਦਲ ਜਾਵੇ ਤਾਂ ਦੁਨੀਆ ਬਦਲੀ ਜਾ ਸਕਦੀ ਆ। ਪੁਆਇੰਟ ਨੰਬਰ 2, ਕੰਮ ਛੋਟਾ ਜਾਂ ਵੱਡਾ ਨਹੀਂ ਹੁੰਦਾ। ਰਵੀਦਾਸ ਜੀ ਨੇ ਕਦੀ ਆਪਣਾ ਕੰਮ ਨਹੀਂ ਛੱਡਿਆ। ਲੋਕਾਂ ਨੇ ਤਾਨੇ ਮਾਰੇ, ਜੁੱਤੀਆਂ ਗੰਢਦਾ, ਕੱਚੀ ਜਾਤ ਦਾ, ਪਰ ਉਹ ਕਹਿੰਦੇ ਸੀ ਕੰਮ ਕਦੇ ਨੀਵਾਂ ਨਹੀਂ ਹੁੰਦਾ, ਨੀਵੀਂ ਤਾਂ ਸੋਚ ਹੁੰਦੀ ਆ। ਰਾਜੇ ਮਹਾਰਾਜੇ, ਬੜੇ ਬੜੇ ਮੁਨੀਆਂ ਨੂੰ ਵੀ ਇਹ ਗੱਲ ਸਮਝ ਆ ਗਈ ਸੀ। ਅੱਜ ਦੀ ਜ਼ਿੰਦਗੀ ਲਈ ਸਿੱਖ ਇਹ ਆ, ਇੱਜ਼ਤ ਪੈਸੇ ਨਾਲ ਨਹੀਂ, ਸਿਰਫ Insaniyat ਨਾਲ ਮਿਲਦੀ ਆ। ਅੱਜ ਵੀ ਜੋ ਇਨਸਾਨ ਮਿਹਨਤ ਕਰਦਾ ਆ ਅਤੇ ਇਮਾਨਦਾਰੀ ਨਾਲ ਜ਼ਿੰਦਗੀ ਜਿਉਂਦਾ ਆ, ਉਹੀ ਸਭ ਤੋਂ ਵੱਡਾ ਰਾਜਾ ਆ। ਪੁਆਇੰਟ ਨੰਬਰ 3, ਸੱਚ ਦੀ ਤਾਕਤ ਹਮੇਸ਼ਾ ਜਿੱਤਦੀ ਆ। ਇੱਕ ਵਾਰ ਰਾਜੇ ਨੇ ਰਵੀਦਾਸ ਜੀ ਦੀ ਪ੍ਰੀਖਿਆ ਲਈ ਤੇ ਕਿਹਾ, ਜੇ ਤੂੰ ਸੱਚਾ ਸੰਤ ਆ ਤਾਂ ਇਸ ਮਰੇ ਹੋਏ ਇਨਸਾਨ ਨੂੰ ਜਗਾ ਕੇ ਦਿਖਾ। ਰਵੀਦਾਸ ਜੀ ਨੇ ਕਿਹਾ, ਮੈਂ ਜਾਦੂ ਨਹੀਂ, ਮੈਂ ਸੱਚ ਦਿਖਾਉਂਦਾ ਆ। ਉਹ ਮ੍ਰਿਤਕ ਦੇ ਕੰਨ ਵਿੱਚ ਬੋਲੇ, ਜੇ ਤੇਰੇ ਜੀਵਨ ਵਿੱਚ ਕੋਈ ਅਧੂਰਾ ਸੱਚ ਆ, ਰੱਬ ਕੋਲੋਂ ਹੁਣੇ ਮੰਗ ਲੈ। ਕਿਹਾ ਜਾਂਦਾ ਆ, ਮ੍ਰਿਤਕ ਨੇ ਆਪਣੀਆਂ ਅੱਖਾਂ ਖੋਲ ਦਿੱਤੀਆਂ। ਰਾਜਾ ਹੱਕਾ ਬੱਕਾ ਰਹਿ ਗਿਆ। ਉਸ ਦੇ ਮੂੰਹੋਂ ਸਿਰਫ ਇੱਕ ਹੀ ਗੱਲ ਨਿਕਲੀ, ਸੱਚ ਹੀ ਸਭ ਤੋਂ ਵੱਡਾ ਚਮਤਕਾਰ ਆ। ਸਾਨੂੰ ਇਸ ਗੱਲ ਤੋਂ ਸਿੱਖ ਮਿਲਦੀ ਆ, ਅੱਜ ਵੀ ਜੋ ਇਨਸਾਨ ਸੱਚੇ ਦਿਲ ਨਾਲ ਜਿਉਂਦਾ ਆ, ਉਸ ਦਾ ਰਸਤਾ ਆਪਣੇ ਆਪ ਸਾਫ਼ ਹੋ ਜਾਂਦਾ ਆ। ਪੁਆਇੰਟ ਨੰਬਰ 4, ਕਿਸੇ ਨੂੰ ਦੁੱਖ ਨਾ ਦੇਣਾ। ਰਵੀਦਾਸ ਜੀ ਜੁੱਤੀ ਬਣਾਉਣ ਵਿੱਚ ਲੱਗੇ ਹੋਏ ਸੀ। ਅਚਾਨਕ ਇੱਕ ਦੂਤ ਆਇਆ ਤੇ ਕਹਿੰਦਾ, ਰਾਜਾ ਤੈਨੂੰ ਬੁਲਾ ਰਿਹਾ ਆ। ਆਸ-ਪਾਸ ਦੇ ਲੋਕ ਹੱਸ ਪਏ ਤੇ ਕਹਿੰਦੇ, ਸਾਡਾ ਜੁੱਤੀ ਵਾਲਾ ਰਾਜਿਆਂ ਕੋਲ ਜਾਏਗਾ? ਰਵੀਦਾਸ ਜੀ ਨੇ ਹੌਲੀ ਆਵਾਜ਼ 'ਚ ਕਿਹਾ, ਜੇ ਮੇਰੇ ਜਾਣ ਨਾਲ ਕਿਸੇ ਗਰੀਬ ਦਾ ਕੰਮ ਰੁਕ ਜਾਵੇ, ਜੇ ਕਿਸੇ ਨੂੰ ਤਕਲੀਫ ਪਵੇ, ਤਾਂ ਮੇਰੇ ਲਈ ਉਹ ਦਰਬਾਰ ਕੁਝ ਵੀ ਨਹੀਂ। ਉਹਨਾਂ ਨੇ ਜੁੱਤੀ ਪੂਰੀ ਕੀਤੀ, ਪੈਸੇ ਵੀ ਨਹੀਂ ਲਏ, ਪਰ ਬੁੱਢੀ ਮਾਤਾ ਦੇ ਪੈਰ ਧੋ ਕੇ ਪ੍ਰਸ਼ਾਦ ਵਾਂਗ ਛੱਡ ਆਏ। ਤੇ ਕਹਿੰਦੇ ਹਨ, ਉਸੇ ਵਕਤ ਰਾਜੇ ਦੇ ਮਹਿਲ ਵਿੱਚ ਇੱਕ ਆਵਾਜ਼ ਗੂੰਜੀ, ਅਸਲ ਰਾਜਾ ਉਹ ਨਹੀਂ ਜਿਸ ਦੇ ਸਿਰ ਤੇ ਤਾਜ ਆ, ਅਸਲ ਰਾਜਾ ਉਹ ਆ ਜਿਸ ਦੇ ਦਿਲ ਵਿੱਚ Insaniyat ਆ। ਉਸ ਦਿਨ ਰਾਜਾ ਰਵੀਦਾਸ ਨਹੀਂ ਬਣਿਆ, ਪਰ ਰਵੀਦਾਸ ਜੀ ਨੇ ਇਹ ਸਾਬਤ ਕਰ ਦਿੱਤਾ ਕਿ ਤਖਤ ਤੇ ਬੈਠ ਕੇ ਵੀ ਰਾਜ ਨਹੀਂ ਹੁੰਦੇ, Insaniyat ਨਾਲ ਦਿਲ ਜਿੱਤੇ ਜਾਂਦੇ ਹਨ। ਪੁਆਇੰਟ ਨੰਬਰ 5, ਰੱਬ ਕਦੇ ਦੂਰ ਨਹੀਂ ਹੁੰਦਾ। ਮੀਰਾ ਬਾਈ ਰਾਣੀ ਸੀ, ਪਰ ਰੱਬ ਦੀ ਤਲਾਸ਼ 'ਚ ਉਹ ਵੀ ਰਵੀਦਾਸ ਜੀ ਦੇ ਚਰਨਾਂ 'ਚ ਆ ਕੇ ਬੈਠ ਗਈ। ਲੋਕਾਂ ਨੇ ਹੱਸ ਕੇ ਕਿਹਾ, ਰਾਣੀ ਹੋ ਕੇ ਇਸ ਦੇ ਕੋਲ ਬੈਠਣ ਲੱਗੀ, ਉਹ ਵੀ ਇਸ ਮੋਚੀ ਕੋਲ, ਇਹ ਤਾਂ ਇੱਕ ਆਮ ਜਿਹਾ ਇਨਸਾਨ ਆ। ਪਰ ਮੀਰਾ ਬਾਈ ਨੇ ਜਵਾਬ ਦਿੱਤਾ, ਰੱਬ ਮਹਿਲਾਂ ਵਿੱਚ ਨਹੀਂ, ਰੱਬ ਸਾਫ਼ ਦਿਲਾਂ ਵਿੱਚ ਵਸਦਾ ਆ। ਇਹ ਮੋਚੀ ਨਹੀਂ, ਇਹ ਰੱਬ ਦਾ ਦੋਸਤ ਆ। ਰਵੀਦਾਸ ਜੀ ਨੇ ਕਿਹਾ, ਰੱਬ ਨੂੰ ਨਾ ਤਖਤ ਚਾਹੀਦਾ, ਨਾ ਵੱਡੀ ਜਾਤ, ਨਾ ਸੱਤਾ ਤੇ ਸ਼ਾਨ, ਰੱਬ ਨੂੰ ਸਿਰਫ ਸਾਫ਼ ਦਿਲ ਚਾਹੀਦਾ। ਅੱਜ ਵੀ ਸੱਚ ਇਹੀ ਆ, ਜੇ ਦਿਲ ਵਿੱਚ ਨਫ਼ਰਤ ਹੋਵੇ ਤਾਂ ਇਹੋ ਜਿਹਾ ਲੱਗਦਾ ਜਿਵੇਂ ਰੱਬ ਦੂਰ ਆ, ਪਰ ਜਿੱਥੇ ਦਿਲ ਵਿੱਚ ਪਿਆਰ ਤੇ ਸੱਚਾਈ ਹੋਵੇ, ਉੱਥੇ ਰੱਬ ਯਾਰ ਬਣ ਕੇ ਆਪ ਮਿਲਦਾ ਆ। ਹੁਣ ਗੱਲ ਕਰਦੇ ਆ, ਅਸੀਂ ਮੰਦਰ ਵੀ ਜਾਂਦੇ ਆ, ਗੁਰਦੁਆਰੇ ਵੀ, ਮਸਜਿਦ ਵੀ, ਗਿਰਜਾ ਘਰ ਵੀ, ਪਰ ਰੱਬ ਕਹਿੰਦਾ ਆ, ਮੇਰੇ ਘਰ ਆਉਣ ਤੋਂ ਪਹਿਲਾਂ ਦਿਲ ਦਾ ਕੂੜਾ ਕੱਢ, ਨਹੀਂ ਤਾਂ ਮੇਰਾ ਦਰਵਾਜ਼ਾ ਖੁੱਲਿਆ ਹੋਇਆ ਵੀ ਤੈਨੂੰ ਹਮੇਸ਼ਾ ਬੰਦ ਹੀ ਦਿਸੇਗਾ। ਸੱਚ ਇਹ ਆ ਅੱਜ ਕੱਲ੍ਹ ਦਾ, ਜਾਤ ਦੇ ਨਾਂ ਤੇ ਅੱਜ ਵੀ ਅਸੀਂ ਲੜਦੇ ਆ, ਅਹੰਕਾਰ ਦੇ ਨਾਂ ਤੇ ਅੱਜ ਵੀ ਰਿਸ਼ਤੇ ਤੋੜ ਦਿੰਦੇ ਆ, ਨਫ਼ਰਤ ਦੇ ਨਾਂ ਤੇ ਅੱਜ ਵੀ ਦਿਲ ਸਾੜਦੇ ਆ, ਤੇ ਫਿਰ ਕਹਿੰਦੇ ਆ ਰੱਬ ਕਿੱਥੇ ਆ, ਫਿਰ ਕਹਿੰਦੇ ਆ ਰੱਬ ਦੂਰ ਆ। ਪਰ ਰਵੀਦਾਸ ਜੀ ਕਹਿੰਦੇ ਸਨ, ਰੱਬ ਨੂੰ ਲੱਭਣ ਦੀ ਲੋੜ ਨਹੀਂ, ਕੇਵਲ ਇਨਸਾਨ ਬਣ ਜਾ, ਰੱਬ ਆਪਣੇ ਆਪ ਮਿਲ ਜਾਊਗਾ। ਜੇ ਪੰਜ ਗੱਲਾਂ ਤੁਹਾਡੇ ਦਿਲ ਵਿੱਚ ਉਤਰ ਗਈਆਂ ਤਾਂ ਜ਼ਿੰਦਗੀ ਵਿੱਚ ਕਦੇ ਵੀ ਕਿਸੇ ਨਾਲ ਤੁਹਾਨੂੰ ਇਸ ਵੀਡੀਓ ਦੇਖਣ ਤੋਂ ਬਾਅਦ ਨਫ਼ਰਤ ਨਹੀਂ ਹੋਵੇਗੀ, ਨਾ ਜਾਤ ਪਾਤ ਦਾ ਕੋਈ ਰੌਲਾ ਹੋਊਗਾ, ਨਾ ਕੋਈ ਝੂਠੇ ਅਹੰਕਾਰ ਹੋਣਗੇ। ਇਸ ਨਾਲ ਇਹ ਹੋਵੇਗਾ, ਘਰ ਵਿੱਚ ਸੁੱਖ ਆਵੇਗਾ, ਰਿਸ਼ਤੇ ਬਚ ਜਾਣਗੇ, ਦਿਲ ਹੌਲਾ ਹੋ ਜਾਵੇਗਾ ਅਤੇ ਰੱਬ ਇੰਨੀ ਨੇੜੇ ਮਹਿਸੂਸ ਹੋਵੇਗਾ ਕਿ ਤੁਸੀਂ ਕਦੇ ਸੋਚਿਆ ਵੀ ਨਹੀਂ ਸੀ। ਅਸੀਂ ਸ਼ੁਰੂ ਵਿੱਚ ਕਿਹਾ ਸੀ, ਇਹ ਗੱਲਾਂ ਤੁਹਾਡੀ ਜ਼ਿੰਦਗੀ ਬਦਲ ਦੇਣਗੀਆਂ। ਜੇ ਤੁਸੀਂ ਇਹ ਵੀਡੀਓ ਇੱਥੇ ਤੱਕ ਦੇਖੀ ਆ ਤੇ ਸਾਡੀਆਂ ਗੱਲਾਂ ਧਿਆਨ ਨਾਲ ਸੁਣੀਆਂ ਆ, ਤਾਂ ਤੁਸੀਂ ਉਹਨਾਂ ਲੋਕਾਂ ਦੇ ਵਿੱਚ ਆਉਂਦੇ ਹੋ ਜੋ ਸੱਚੀ ਬਦਲਾਅ ਚਾਹੁੰਦੇ ਹੋ ਆਪਣੀ ਜ਼ਿੰਦਗੀ ਦੇ ਵਿੱਚ ਤੇ ਬਹੁਤ ਜ਼ਿਆਦਾ ਸੈਡ ਰਹਿੰਦੇ ਹੋ ਆਪਣੀ ਜ਼ਿੰਦਗੀ ਦੇ ਵਿੱਚ। ਜੇ ਤੁਸੀਂ ਵੀ ਚਾਹੁੰਦੇ ਹੋ ਦੁਨੀਆ Insaniyat ਨਾਲ ਭਰ ਜਾਏ, ਤਾਂ Comment ਵਿੱਚ ਉਹੀ ਸ਼ਬਦ ਲਿਖੋ ਜੋ ਤੁਹਾਡੇ ਦਿਲ ਵਿੱਚ ਆ ਰਿਹਾ ਹੁਣ, ਤੇ ਇਸ ਵੀਡੀਓ ਨੂੰ Share ਕਰੋ ਤਾਂ ਕੋਈ ਹਰ ਇਨਸਾਨ ਬਦਲ ਜਾਏ। ਸਬਸਕ੍ਰਾਈਬ ਕਰੋ, ਕਿਉਂਕਿ ਜੇ ਇਹ ਗੱਲਾਂ ਤੁਸੀਂ ਭੁੱਲ ਗਏ ਤਾਂ Insaniyat ਵੀ ਖਤਮ ਹੋ ਜਾਏਗੀ। ਬਾਕੀ ਅਸੀਂ ਮਿਲਾਂਗੇ ਅਗਲੀ ਵੀਡੀਓ 'ਚ। Waheguru ਜੀ ਕਾ ਖਾਲਸਾ, ਸ੍ਰੀ Waheguru ਜੀ ਕੀ ਫਤਿਹ।